ਆਈਏ ਪ੍ਰਭੂ ਦੇ ਵਚਨ ਚੋਂ ਦੇਖਦੇ ਹਾਂ। ਸੋ ਦੇਖ ਰਹੇ ਸੀਗੇ ਪਹਿਲਾ ਸੈਮੂਅਲ 24 ਅਧਿਆਇ, ਉਹਦਾ ਇੱਕ ਵਚਨ ਦੇਖ ਲਿਆ ਸੀਗਾ। ਸੋ ਫਿਰ ਪੜ੍ਹਦੇ ਹਾਂ ਆਪਾਂ 1 ਤੋਂ ਲੈ ਕੇ ਪੜ੍ਹਦੇ।
ਅਜਿਹਾ ਹੋਇਆ, ਜਦ ਸ਼ਾਊਲ ਫਿਲਿਸਤੀਆਂ ਦਾ ਪਿੱਛਾ ਕਰਨ ਤੋਂ ਮੁੜ ਪਿਆ, ਤਾਂ ਲੋਕਾਂ ਨੇ ਉਹਨੂੰ ਖਬਰ ਦਿੱਤੀ ਕਿ ਵੇਖੋ, ਦਾਊਦ ਏਨ ਗਦੀ ਦੀ ਉਜਾੜ ਵਿੱਚ ਹੈ।
ਹਾਂਜੀ।
ਤਦ ਸ਼ਾਊਲ ਸਾਰੇ ਇਜ਼ਰਾਈਲ ਵਿੱਚੋਂ 3000 ਚੁਣਵੇਂ ਮਨੁੱਖ ਕੱਢ ਕੇ ਜੰਗਲੀ ਬੱਕਰਿਆਂ ਦੇ ਟੇਕਰੇ ਵੱਲ ਦਾਊਦ ਅਤੇ ਉਹਨਾਂ ਦੇ ਮਨੁੱਖਾਂ ਨੂੰ ਭਾਲਣ ਤੁਰਿਆ।
ਜੀ।
ਤਦ ਉਹ ਭੇਡਾਂ ਦੇ ਵਾੜਿਆਂ ਨੂੰ ਅੱਪੜ ਪਿਆ, ਜੋ ਪਹੇ ਦੇ ਕੋਲ ਸਨ। ਉੱਥੇ ਇੱਕ ਖੁੰਦਰ ਸੀ, ਜੋ ਸ਼ਾਊਲ ਸੁਚੇਤੇ ਫਿਰਨ ਲਈ ਉਸ ਖੁੰਦਰ ਵਿੱਚ ਵੜ ਗਿਆ। ਅਤੇ ਉਸ ਵੇਲੇ ਦਾਊਦ ਆਪਣਿਆਂ ਮਨੁੱਖਾਂ ਸਣੇ ਉਸੇ ਖੁੰਦਰ ਦੀਆਂ ਨੁੱਕਰਾਂ ਵਿੱਚ ਬੈਠਾ ਹੋਇਆ ਸੀ। ਦਾਊਦ ਦੇ ਮਨੁੱਖਾਂ ਨੇ ਉਹਨੂੰ ਆਖਿਆ।
ਸੋ ਕੱਲ੍ਹ ਆਪਾਂ ਇਸ ਚੀਜ਼ ਨੂੰ ਦੇਖ ਰਹੇ ਸੀਗੇ ਕਿ ਦਾਊਦ ਔਰ ਸ਼ਾਊਲ ਦੋਨੇ ਕੀ ਆ, ਇੱਕੋ ਗੁਫਾ ਦੇ ਵਿੱਚ ਆ ਔਰ ਲੇਟਿਆ ਹੋਇਆ ਆ, ਬੈਠਿਆ ਹੋਇਆ ਆ। ਦਾਊਦ ਕੋਲ ਮੌਕਾ ਆ। ਦਾਊਦ, ਅੱਜ ਕਿੰਨੇ ਸਮੇਂ ਤੋਂ ਤੇਰੇ ਪਿੱਛੇ ਸ਼ਾਊਲ ਹੱਥ ਧੋ ਕੇ ਤੈਨੂੰ ਮਾਰਨ ਦੇ ਲਈ ਕੀ ਹੈ ਆਪਣਾ ਤੇਰੇ ਪਿੱਛੇ ਪਿਆ ਹੋਇਆ। ਅੱਜ ਮੌਕਾ ਆ, ਸ਼ਾਊਲ ਨੂੰ ਕੀ ਕਰ ਦੇ, ਮਾਰ ਦੇ। ਸਾਡੇ ਵਰਗੇ ਇਹ ਵੀ ਸੋਚ ਸਕਦੇ ਆ ਕਿ ਪਰਮੇਸ਼ਰ ਨੇ ਮੌਕਾ ਦਿੱਤਾ ਦਾਊਦ ਨੂੰ ਕਿ ਦਾਊਦ ਕੀ ਕਰ ਦੇ, ਸ਼ਾਊਲ ਨੂੰ ਮਾਰ ਦੇ। ਮੌਕਾ ਪਰਮੇਸ਼ਰ ਨੇ ਦਿੱਤਾ ਆ, ਲੇਕਿਨ ਫੈਸਲਾ ਕੀ ਆ? ਫੈਸਲਾ ਸਾਡਾ, ਅਸੀਂ ਕਰਦੇ ਕੀ ਆ? ਕਿਉਂਕਿ ਪਰਮੇਸ਼ਰ ਕਈ ਵਾਰ ਸਾਡੇ ਅੱਗੇ ਇਦਾਂ ਦੀਆਂ ਪਰਿਸਥਿਤੀਆਂ ਬਣਾਉਂਦਾ। ਜਿਸ ਪ੍ਰਕਾਰ ਆਪਾਂ ਦੇਖ ਰਹੇ ਸੀਗੇ ਕਿ ਪੌਲੁਸ ਨੂੰ ਵੀ, ਪ੍ਰਭੂ ਦੇ ਦਾਸ ਨੂੰ ਵੀ, ਕੁਰਿੰਥੀਆਂ ਦੀ ਕਿਤਾਬ ਜਦੋਂ ਪੜ੍ਹਦੇ, ਉੱਥੇ ਇੱਕ ਜਗ੍ਹਾ ਤੇ ਜ਼ਿਕਰ ਹੁੰਦਾ ਹੈ 20 ਜਾਂ 22 ਅਧਿਆਇ ਦੇ ਵਿੱਚ ਕਿ ਲਿਖਿਆ ਕਿ ਆਤਮਾ ਤੈਨੂੰ ਕੀ ਕਹਿ ਰਿਹਾ ਭਲਾ, ਤੂੰ ਯਰੂਸ਼ਲਮ 'ਚ ਜਾਊਂਗਾ ਤੇ ਉੱਥੇ ਤੈਨੂੰ ਕੀ ਕਰਨਗੇ ਭਲਾ, ਤੈਨੂੰ ਮਾਰ ਦੇਣਗੇ। ਉਹ ਕਹਿੰਦਾ ਮੈਂ ਬੰਨ੍ਹੇ ਜਾਣ ਨੂੰ, ਮਰਨ ਲਈ ਵੀ ਕੀ ਆ ਭਲਾ, ਤਿਆਰ ਆ। ਮਤਲਬ ਆਤਮਾ ਕਹਿ ਰਿਹਾ ਕਿ ਉੱਥੇ ਤੇਰੇ ਨਾਲ ਇਹ ਕੁਛ ਹੋਣਾ। ਪੌਲੁਸ ਫਿਰ ਵੀ ਕੀ ਆ, ਪ੍ਰਭੂ ਦਾ ਦਾਸ ਫਿਰ ਵੀ ਜਾ ਰਿਹਾ। ਨਹੀਂ ਤਾਂ ਕਹਿ ਸਕਦਾ ਸੀ ਮੈਨੂੰ ਪ੍ਰਭੂ ਦੀ ਆਤਮਾ ਨੇ ਕਹਿਤਾ ਵੀ ਤੇਰੇ ਨਾਲ ਕੁਛ ਹੋਣਾ ਆ ਤੇ ਨਾ ਜਾਵਾਂ, ਪਰ ਕੀ ਆ, ਫਿਰ ਵੀ ਗਿਆ। ਇੱਧਰ ਦਾਊਦ ਦੇ ਅੱਗੇ ਵੀ ਕੌਣ ਆ? ਸ਼ਾਊਲ ਆ, ਮੌਕਾ ਆ। ਦਾਊਦ ਵੀ ਸੋਚ ਸਕਦਾ ਅੱਜ ਮੈਨੂੰ ਪ੍ਰਭੂ ਨੇ ਕੀ ਦਿੱਤਾ, ਮੌਕਾ ਦੇ ਦਿੱਤਾ, ਕੀ ਕਰ ਦੇਵਾਂ ਭਲਾ, ਇਹਨੂੰ ਮਾਰ ਦੇਵਾਂ। ਸੋ ਦੇਖ ਰਹੇ ਸੀਗੇ ਸਾਡਾ ਫੈਸਲਾ। ਦਾਊਦ ਨੇ ਫੈਸਲਾ ਕੀ ਕਿਹਾ, ਕੀ ਕੀਤਾ ਭਲਾ, ਮੈਂ ਸ਼ਾਊਲ ਤੇ ਹੱਥ ਨਹੀਂ ਚਲਾਵਾਂਗਾ। ਸੋ ਦੇਖ ਰਹੇ ਸੀਗੇ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਕੀ ਆ, ਅਸੀਂ ਵਚਨ, ਸੰਗਤੀ, ਪ੍ਰਾਰਥਨਾ ਕਿਉਂ ਕਰਦੇ ਹਾਂ? ਕਿਉਂ ਇੰਨੀਆਂ ਕਲਾਸਾਂ, ਇੰਨੇ ਵਚਨ ਕਿਉਂ? ਕਿਉਂ ਇੰਨੀ ਪ੍ਰਾਰਥਨਾ, ਕਿਉਂ ਇੰਨੀ ਆਰਾਧਨਾ, ਕਿਉਂ ਲਗਾਤਾਰ ਸੰਗਤੀਆਂ, ਮੀਟਿੰਗਾਂ ਅਸੀਂ ਕਰ ਰਹੇ ਹਾਂ? ਕਿ ਜਦੋਂ ਸਾਡੇ ਜੀਵਨ 'ਚ ਹਾਲਾਤ, ਪਰਿਸਥਿਤੀਆਂ, ਮਾਹੌਲ ਆਉਂਦੇ ਆ, ਅਸੀਂ ਪਰਮੇਸ਼ਰ ਦੇ ਵਚਨ ਦੇ ਹੱਕ 'ਚ ਕੀ ਲੈਣਾ? ਫੈਸਲਾ ਲੈਣਾ। ਹਾਲਾਤ ਜਦੋਂ ਸਾਡੇ ਅੱਗੇ ਆਉਣ, ਅਸੀਂ ਆਪਣੀ ਸਮਝ ਨਾਲ, ਆਪਣੀ ਬੁੱਧ ਨਾਲ ਉਹਨੂੰ ਠੀਕ ਨਹੀਂ ਕਰਨਾ, ਉਹਦੇ ਵਿੱਚੋਂ ਨਿਕਲਣਾ ਨਹੀਂ ਆ, ਬਲਕਿ ਪਰਮੇਸ਼ਰ ਦੀ ਸਾਈਡ ਦਾ ਫੈਸਲਾ ਲੈ ਕੇ ਕੀ ਹੋਣਾ ਭਲਾ, ਉਸ ਹਾਲਾਤ ਦਾ ਸਾਹਮਣਾ ਕਰਨਾ। ਦੇਖ ਰਹੇ ਸੀਗੇ ਹੁੰਦਾ ਕੀ ਹੈ ਭਲਾ, ਅਸੀਂ ਜਦੋਂ ਹਾਲਾਤ ਆਉਂਦੇ ਆ, ਸਾਨੂੰ ਭੁੱਲ ਹੀ ਜਾਂਦਾ ਕਿ ਮੈਂ ਕੋਈ ਵਚਨ ਸਿੱਖਿਆ ਹੈ। ਸਾਨੂੰ ਭੁੱਲ ਹੀ ਜਾਂਦਾ ਕਿ ਮੈਨੂੰ ਪਰਮੇਸ਼ਰ ਦਾ ਵਚਨ ਇਹ ਕਹਿ ਰਿਹਾ ਤੇ ਮੈਂ ਕਰ ਕੀ ਰਿਹਾ। ਬਲਕਿ ਸਿੱਖਦੇ ਕਿਉਂ? ਹਾਲਾਤਾਂ 'ਚ ਸਿੱਖਿਆ ਵਚਨ ਅੱਗੇ ਰੱਖਣਾ। ਪਰਿਸਥਿਤੀਆਂ 'ਚ ਜਿਸ ਪਰਮੇਸ਼ਰ ਦੇ ਪਿੱਛੇ ਚੱਲਦੇ ਆ, ਉਸ ਪਰਮੇਸ਼ਰ ਨੂੰ ਕੀ ਰੱਖਣਾ ਭਲਾ? ਯਾਦ ਰੱਖਣਾ। ਪਰ ਜਦੋਂ ਹਾਲਾਤ ਪਰਿਸਥਿਤੀਆਂ ਹੁੰਦੀਆਂ, ਕੀ ਆ? ਪਰਮੇਸ਼ਰ ਭੁੱਲ ਜਾਂਦਾ, ਵਚਨ ਸਿੱਖਿਆ ਆ ਭੁੱਲ ਜਾਂਦਾ, ਸਾਨੂੰ ਪਤਾ ਹੀ ਨਹੀਂ ਆ ਅਸੀਂ ਕੋਈ ਬੰਦਗੀ ਪ੍ਰਾਰਥਨਾ ਵੀ ਕਰਦੇ ਆ। ਫਿਰ ਕੀ ਹੋ ਰਿਹਾ? ਵਚਨ ਨੂੰ ਕੀ ਕਰਦੇ ਜਾ ਰਹੇ? ਇਧਰੋਂ ਸੁਣ ਰਹੇ ਆ ਔਰ ਇਧਰੋਂ ਕੀ ਆ? ਕੱਢਦੇ ਜਾ ਰਹੇ। ਕਦੋਂ ਜੜ ਪਕੜੂਗਾ? ਕਦੋਂ ਪ੍ਰਭੂ ਦੀ ਸੂਰਤ ਸਾਡੇ ਜੀਵਨਾਂ 'ਚ ਨਜ਼ਰ ਆਊਗੀ? ਕਦੋਂ ਪਰਮੇਸ਼ਰ ਦੀ ਮਹਿਮਾ ਸਾਡੇ ਜੀਵਨਾਂ 'ਚ ਕੀ ਆ? ਪ੍ਰਗਟ ਹੋਊਗੀ। ਅਸੀਂ ਕਹਿੰਦੇ ਆ ਕਿ ਸਾਡੇ ਜੀਵਨ 'ਚ ਮਹਿਮਾ ਨੂੰ ਕੀ ਕਰਦੇ ਪ੍ਰਭੂ? ਪ੍ਰਗਟ ਕਰਦੇ। ਪਰ ਕੀ ਆ, ਜਦੋਂ ਪ੍ਰਗਟ ਕਰਨ ਦਾ ਉਹ ਮਾਹੌਲ ਬਣਾਉਂਦਾ ਆ ਤੇ ਸਾਨੂੰ ਭੁੱਲ ਹੀ ਜਾਂਦਾ ਕਿ ਮੈਂ ਤੇ ਕਿਹਾ ਹੈ ਪ੍ਰਭੂ ਨੂੰ ਮਹਿਮਾ ਪ੍ਰਗਟ ਕਰਨ ਲਈ, ਹੁਣ ਤੇ ਹਾਲਾਤ ਆ ਗਏ, ਹੁਣ ਮੈਂ ਦ੍ਰਿੜਤਾ ਨਾਲ ਖੜਾ ਹੋਵਾਂ, ਹੁਣ ਮੈਂ ਵਿਸ਼ਵਾਸ ਦੇ ਨਾਲ ਕੀ ਆ, ਆਪਣੇ ਵਿਸ਼ਵਾਸ ਦਾ ਚੰਗਾ ਨਮੂਨਾ ਦੇਵਾਂ। ਪਰ ਹੁੰਦਾ ਕੀ ਆ, ਇੱਧਰ ਆ ਕੇ ਬੜੇ ਭੈਣ ਭਰਾ ਕੀ ਆ, ਫੇਲ ਹੋ ਰਹੇ ਆ। 100 ਦੇ ਵਿੱਚੋਂ ਕਿੰਨਵੇਂ? 100 ਦੇ ਵਿੱਚੋਂ 99% ਭੈਣ ਭਰਾ ਕੀ ਹੁੰਦੇ ਜਾ ਰਹੇ ਆ? ਜਦੋਂ ਸਾਬਤ ਕਰਨ ਦਾ ਸਮੇਂ ਆਉਂਦਾ, ਜਦੋਂ ਪੇਸ਼ ਕਰਨ ਦਾ ਸਮੇਂ ਆਉਂਦਾ, ਕੀ ਹੋ ਜਾ ਰਹੇ? ਫੇਲ ਹੁੰਦੇ ਜਾ ਰਹੇ। ਇਸ ਲਈ ਧਿਆਨ ਰੱਖਣਾ। ਉਦਾਹਰਨ ਦੇਖ ਰਹੇ ਸੀਗੇ ਆਪਾਂ ਸ਼ਦਰਕ, ਮੇਸ਼ਕ, ਅਬੇਦਨਗੋ ਦੀ। ਕਿਸ ਪ੍ਰਕਾਰ ਰਾਜੇ ਨੇ ਕੁਛ ਆਗਿਆ ਕੱਢੀ, ਰਾਜੇ ਦੀ ਆਗਿਆ ਜ਼ਰੂਰੀ ਨਹੀਂ ਹੈ, ਅਸੀਂ ਆਪਣੇ ਪਰਮੇਸ਼ਰ ਦੇ ਖਿਲਾਫ ਨਹੀਂ ਜਾਣਾ। ਸਾਡੇ ਜੀਵਨ 'ਚ ਕੈਸੇ ਵੀ ਪਰਿਸਥਿਤੀਆਂ, ਕੈਸੇ ਵੀ ਮਾਹੌਲ, ਕੈਸੇ ਵੀ ਸਾਡੇ ਅੱਗੇ ਪ੍ਰੋਗਰਾਮ ਆ ਜਾਣ, ਮੈਂ ਵਚਨ ਦੇ ਖਿਲਾਫ ਨਹੀਂ ਜਾਣਾ। ਜੋ ਸਾਨੂੰ ਵਚਨ ਸਿਖਾਉਂਦਾ, ਜੋ ਸਾਨੂੰ ਪਰਮੇਸ਼ਰ ਦੇ ਵਚਨ ਦੁਆਰਾ ਸਿੱਖਣ ਲਈ ਮਿਲਦਾ, ਮੈਂ ਉਹਦੇ ਖਿਲਾਫ ਨਹੀਂ ਜਾਣਾ। ਸ਼ਦਰਕ ਮੇਸ਼ਕ ਨੇ ਪਰਮੇਸ਼ਰ ਦੇ ਹੱਕ 'ਚ ਫੈਸਲਾ ਲਿਆ ਤੇ ਮਾਹੌਲ ਹੋਰ ਖਰਾਬ ਹੋ ਗਿਆ। ਇਹਨਾਂ ਨੂੰ ਕਿੱਥੇ ਸੁੱਟੋ ਭਲਾ? ਅੱਗ ਦੀਆਂ ਭੱਠੀਆਂ 'ਚ। ਤੇ ਭੱਠੀਆਂ ਦਾ ਸੇਕ ਕਿੰਨੇ ਗੁਣਾ ਵਧਾ ਦਿਓ ਭਲਾ? ਸੱਤ ਗੁਣਾ ਵਧਾ ਦਿਓ। ਹਜੇ ਵੀ ਸ਼ਦਰਕ, ਮੇਸ਼ਕ, ਅਬੇਦਨਗੋ, ਤੁਸੀਂ ਆਪਣਾ ਫੈਸਲਾ ਬਦਲ ਸਕਦੇ। ਤੇ ਮੈਂ ਦੱਸ ਰਿਹਾ ਸੀਗਾ, ਅੱਜ ਬੜੇ ਆ ਜਿਹੜੇ ਫੈਸਲਾ ਕਰਦੇ ਹੀ ਨਹੀਂ ਆ, ਤੇ ਬੜੇ ਐਸੇ ਆ ਜਿਹੜੇ ਕਰ ਲੈਂਦੇ ਤੇ ਕਰਨ ਤੋਂ ਬਾਅਦ ਬਦਲ ਜਾਂਦੇ। ਇਸ ਲਈ ਲਿਖਿਆ, ਥੋੜੇ ਹੀ ਆ ਜਿਹੜੇ ਇਸ ਮਾਰਗ ਤੇ ਕੀ ਹੋ ਸਕਦੇ ਭਲਾ, ਚੱਲ ਸਕਦੇ। ਤੇ ਇਹ ਵੀ ਉਹੀ ਆ ਜਿਨ੍ਹਾਂ ਨੂੰ ਪ੍ਰਭੂ ਨੇ ਕੀ ਕੀਤਾ ਹੈ? ਠਹਿਰਾਇਆ ਹੈ। ਇਸ ਲਈ ਪਿਛਲੇ ਸਮੇਂ 'ਚ ਵੀ ਦੇਖ ਰਹੇ ਸੀ ਕਿ ਅਸੀਂ ਉਹਦੀ ਕਿਰਪਾ ਦੇ ਪਾਤਰ ਬਣਨਾ, ਕਿ ਪ੍ਰਭੂ ਸਾਡੇ ਤੇ ਕੀ ਕਰੇ? ਆਪਣੀ ਕਿਰਪਾ। ਕਿਰਪਾ ਹੀ ਹੈ ਸਭ ਕੁਝ, ਕਿਰਪਾ ਤੋਂ ਬਿਨਾਂ ਕੁਝ ਨਹੀਂ। ਜੇ ਅਸੀਂ ਉਹਦੀ ਕਿਰਪਾ ਦੇ ਪਾਤਰ ਨਹੀਂ ਬਣਾਂਗੇ ਤੇ ਫਿਰ ਕੀ ਹੋ ਜਾਵੇਗਾ? ਹੋ ਜਾਵਾਂਗੇ, ਫੈਸਲਾ ਕਦੀ ਨਹੀਂ ਲੈ ਪਾਵਾਂਗੇ। ਫਿਰ ਦੂਸਰੀ ਉਦਾਹਰਨ ਦੇਖੀ ਸੀ ਦਾਨੀਏਲ। ਦਾਨੀਏਲ ਦੇ ਅੱਗੇ ਵੀ ਪਰਿਸਥਿਤੀ ਆਈ, ਮੈਨੂੰ ਰਾਜੇ ਦੀ ਆਗਿਆ ਜ਼ਰੂਰੀ ਨਹੀਂ ਆ, ਜੋ ਮਰਜ਼ੀ ਹੋ ਜਾਵੇ, ਮੈਂ ਆਪਣੇ ਪਰਮੇਸ਼ਰ ਦੇ ਨਾਲ ਸਮਝੌਤਾ ਨਹੀਂ ਕਰ ਸਕਦਾ। ਮੈਂ ਆਰਾਧਨਾ ਕਰਨੀ ਆਪਣੇ ਪਰਮੇਸ਼ਰ ਦੀ ਕਰਨੀ, ਚਾਹੇ ਜੋ ਮਰਜ਼ੀ ਹੋ ਜਾਏ। ਫਿਰ ਫਰਮਾਨ ਕੀ ਆਇਆ? ਇਹਨੂੰ ਸ਼ੇਰਾਂ ਦੇ ਘੁਰਨੇ 'ਚ ਸਿੱਟ ਦਿਓ।
ਫੈਸਲਾ ਬਦਲ ਸਕਦਾ ਸੀ? ਨਹੀਂ। ਜਦੋਂ ਨਹੀਂ ਬਦਲਿਆ, ਫਿਰ ਪਰਮੇਸ਼ਰ ਨੇ ਆਪਣੀ ਮਹਿਮਾ ਨੂੰ ਕੀ ਕੀਤਾ? ਪ੍ਰਗਟ ਕੀਤਾ। ਸੋ ਅੱਜ ਮੇਰੇ ਪਿਆਰੋ, ਅੱਜ ਆਪਾਂ ਅੱਗੇ ਵਧਾਂਗੇ। ਦਾਊਦ ਨੇ ਵੀ ਫੈਸਲਾ ਕੀਤਾ ਕਿ ਨਹੀਂ, ਮੈਂ ਹੱਥ ਨਹੀਂ ਚਲਾਉਣਾ। 3000 ਛਾਂਟ ਕੇ ਲੈ ਕੇ ਆਇਆ ਸ਼ਾਊਲ। ਕੀ ਕਰਨ ਲਈ ਭਲਾ? ਆਪਣੇ ਜਵਾਈ ਨੂੰ ਮਾਰਨ ਦੇ ਲਈ। ਚਲਿਏ, ਅੱਗੇ ਵਧੀਏ।
ਦਾਊਦ ਦੇ ਮਨੁੱਖਾਂ ਨੇ ਉਹਨੂੰ ਆਖਿਆ, ਵੇਖੋ, ਉਹ ਦਿਨ ਆਇਆ ਹੈ ਜੋ ਯਹੋਵਾ ਨੇ ਤੁਹਾਨੂੰ ਆਖਿਆ ਸੀ ਕਿ ਵੇਖ, ਮੈਂ ਤੇਰੇ ਵੈਰੀ ਨੂੰ ਭਈ ਜੋ ਤੈਨੂੰ ਭਾਵੇ, ਸੋ ਉਹਦੇ ਨਾਲ ਕਰਨ ਲਈ ਤੇਰੇ ਹੱਥ ਵਿੱਚ ਕਰ ਦਿਆਂਗਾ।
ਹੁਣ ਦਾਊਦ ਦੇ ਨਾਲ ਦੇ ਕੀ ਕਹਿ ਰਹੇ? ਕਹਿੰਦੇ, ਲੈ ਬਈ, ਉਹ ਵੇਲਾ ਆ ਗਿਆ ਆ, ਪਰਮੇਸ਼ਰ ਨੇ ਤੇਰੇ ਵੈਰੀ ਨੂੰ ਤੇਰੇ ਹੱਥ 'ਚ ਕੀ ਕਰਤਾ ਭਲਾ? ਕਰ ਦਿੱਤਾ ਆ। ਲੋਕ ਕੀ ਕਰ ਰਹੇ ਨਾਲ ਦੇ ਭਲਾ? ਉਹਨੂੰ ਹੋਰ ਉਕਸਾ ਰਹੇ ਆ, ਆ ਗਿਆ ਟਾਈਮ ਅੱਜ, ਦਿਖਾ ਦੇ ਆਪਣਾ ਆਪ। ਹਾਂ।
ਤਦ ਦਾਊਦ ਨੇ ਮਲਕੜੇ ਉੱਠ ਕੇ ਸ਼ਾਊਲ ਦੀ ਚੱਦਰ ਦਾ ਪੱਲਾ ਕੱਟ ਲਿਆ। ਹਾਂ। ਇਹਦੇ ਪਿੱਛੋਂ ਅਜਿਹਾ ਹੋਇਆ ਜੋ ਦਾਊਦ ਦਾ ਮਨ ਵਿਆਕੁਲ ਹੋ ਗਿਆ, ਉਸ ਨੇ ਉਹਦੀ ਚੱਦਰ ਦਾ ਪੱਲਾ ਜੋ ਕੱਟਿਆ ਸੀ। ਅਤੇ ਉਸ ਨੇ ਆਪਣੇ ਲੋਕਾਂ ਨੂੰ ਆਖਿਆ, ਯਹੋਵਾ ਨਾ ਕਰੇ ਭਈ ਮੈਂ ਆਪਣੇ ਸੁਆਮੀ ਨਾਲ, ਜੋ ਯਹੋਵਾ ਵੱਲੋਂ ਮਸਹ ਹੋਇਆ ਹੈ, ਅਜਿਹਾ ਕੰਮ ਕਰਾਂ, ਜੋ ਆਪਣਾ ਹੱਥ ਉਹਦੇ ਵਿਰੁੱਧ ਚਲਾਵਾਂ, ਕਿਉਂ ਜੋ ਉਹ ਪਰਮੇਸ਼ਵਰ ਦਾ ਮਸਹ ਕੀਤਾ ਹੋਇਆ ਹੈ।
ਹਾਂ, ਲੇਟਿਆ ਤੇ ਉਹਦੇ ਚਾਦਰ ਦਾ ਪੱਲਾ ਕੱਟ ਲਿਆ, ਹੱਥ ਨਹੀਂ ਚਲਾ ਕੇ ਆਇਆ। ਕੱਟਿਆ, ਪਰ ਉਹਦੇ ਲਈ ਵੀ ਕੀ ਹੋਇਆ? ਬੜਾ ਪਛਤਾਇਆ। ਹੁਣ ਕੀ ਦੇਖ ਰਹੇ? ਪ੍ਰਭੂ ਨੇ ਦਾਊਦ ਦੇ ਸਾਹਮਣੇ ਸ਼ਾਊਲ ਨੂੰ ਲੈ ਕੇ ਆ ਰਿਹਾ ਪ੍ਰਭੂ ਹੀ। ਕਿਉਂ ਲੈ ਕੇ ਆਇਆ? ਜੋ ਕਰਨਾ ਕਰ ਲਾ, ਮਤਲਬ ਤੂੰ ਆਪਣਾ ਹਾਲਾਤ ਠੀਕ ਕਰ ਲਾ। ਤੈਨੂੰ ਤੰਗ ਕੀਤਾ ਹੈ ਨਾ ਸ਼ਾਊਲ ਨੇ ਬਹੁਤ ਜ਼ਿਆਦਾ। ਜਦੋਂ ਦਾ ਤੇਰਾ ਅਭਿਸ਼ੇਕ ਹੋਇਆ, ਉਸ ਤੋਂ ਬਾਅਦ ਤੂੰ ਕੀ, ਤੂੰ ਚੈਨ ਨਾਲ ਬੈਠਾ ਨਹੀਂ ਨਾ। ਜਦੋਂ ਦਾ ਤੂੰ ਗੋਲੀਅਤ ਨੂੰ ਮਾਰਿਆ, ਤੈਨੂੰ ਇੱਕ ਦਿਨ ਵੀ ਚੈਨ ਦਾ ਨਹੀਂ ਆ। ਲੈ ਫੜ, ਅੱਜ ਤੇਰੇ ਕੋਲ ਮੌਕਾ ਆ, ਅੱਜ ਸ਼ਾਊਲ ਨੂੰ ਮਾਰ ਤੇ ਆਪਣਾ ਹਾਲਾਤ ਕੀ ਕਰ ਲਾ ਭਲਾ? ਠੀਕ ਕਰ ਲਾ। ਮੇਰੇ ਪਿਆਰੋ, ਸਾਡੇ ਅੱਗੇ ਵੀ ਪਰਮੇਸ਼ਰ ਇਦਾਂ ਦੀਆਂ ਪਰਿਸਥਿਤੀਆਂ, ਇਦਾਂ ਦੇ ਮਾਹੌਲ ਲੈ ਕੇ ਆਉਂਦਾ ਕਿ ਤੂੰ ਆਪਣੇ ਬਲ ਦੇ ਨਾਲ ਆਪਣੇ ਹਾਲਾਤ ਕੀ ਕਰ ਲਾ ਭਲਾ? ਠੀਕ ਕਰ ਲਾ। ਆਪਣੀ ਸਮਝ ਨਾਲ ਆਪਣੇ ਮਾਹੌਲ ਨੂੰ ਕੀ ਕਰ ਲਾ? ਠੀਕ ਕਰ ਲਾ। ਆਪਣੀ ਸ਼ਕਤੀ ਦੇ ਨਾਲ ਆਪਣੇ ਜੀਵਨ 'ਚ ਆਏ ਹੋਏ ਕਸ਼ਟਾਂ, ਪਰੇਸ਼ਾਨੀਆਂ, ਮੁਸੀਬਤਾਂ ਨੂੰ ਕੀ ਕਰ ਲਾ ਭਲਾ? ਸਹੀ ਕਰ ਲਾ। ਸਾਡੇ ਅੱਗੇ ਵੀ ਪ੍ਰਭੂ ਲੈ ਕੇ ਆਉਂਦਾ। ਪਰ ਕੀ ਹੈ, ਅਗਰ ਆਪਣੇ ਹਾਲਾਤ ਆਪ ਠੀਕ ਕਰਨੇ ਆ, ਤਾਂ ਫਿਰ ਮੇਰੇ ਪਿਆਰੋ, ਅਸੀਂ ਕਦੀ ਵੀ ਆਪਣੇ ਜੀਵਨ 'ਚ ਬਣ ਨਹੀਂ ਪਾਵਾਂਗੇ, ਕਿਉਂਕਿ ਅਸੀਂ ਸਿੱਖਿਆ ਆ, ਅਸੀਂ ਦੇਖਿਆ ਆ ਕਿ ਪਰਮੇਸ਼ਰ ਹਾਲਾਤਾਂ ਦੇ ਦੁਆਰਾ ਸਾਨੂੰ ਕੀ ਕਰਦਾ? ਸਾਨੂੰ ਬਣਾਉਂਦਾ ਹੈ। ਜਦੋਂ ਵੀ ਅਸੀਂ ਆਪਣੇ ਜੀਵਨ 'ਚ ਸੌਖਾ ਸੌਖਾ ਲੱਭਾਂਗੇ ਨਾ, ਇੱਕ ਸੁਖਾਲਾ ਸੁਖਾਲਾ ਰਸਤਾ, ਜੀਵਨ 'ਚ ਖੁਸ਼ੀ ਕਿੱਦਾਂ ਮਿਲੂਗੀ, ਸ਼ਾਂਤੀ ਕਿੱਦਾਂ ਮਿਲੂਗੀ, ਉਦੋਂ ਉਦੋਂ ਅਸੀਂ ਪਰਮੇਸ਼ਰ ਦੀ ਇੱਛਾ ਤੋਂ ਕੀ ਹੋਵਾਂਗੇ? ਦੂਰ ਹੋਵਾਂਗੇ। ਉਦੋਂ ਉਦੋਂ ਅਸੀਂ ਜਾਂਦੇ ਰਵਾਂਗੇ। ਜਿਸ ਪ੍ਰਕਾਰ ਪ੍ਰਭੂ ਦੇ ਦਾਸ ਵੀ ਸ਼ਨੀਵਾਰ ਨੂੰ ਸਿਖਾ ਰਹੇ ਸੀਗੇ, ਠੀਕ ਹੈ ਨਾ, ਮਿਸਰ ਦੇ ਰਸਤੇ ਦੇ ਬਾਰੇ ਗੱਲ ਕਰ ਰਹੇ ਸੀਗੇ ਉਹ, ਕਿ ਪਰਮੇਸ਼ਰ ਉਹਨਾਂ ਨੂੰ ਕੀ ਕਰਕੇ ਲਿਆਇਆ ਭਲਾ? ਸੌਖੇ ਰਸਤੇ ਥਾਣੀ ਨਹੀਂ ਲੈ ਕੇ ਗਿਆ। ਕਿੱਧਰ ਦੀ ਗਿਆ ਭਲਾ? ਔਖੇ ਰਸਤੇ ਥਾਣੀ ਲੈ ਕੇ ਗਿਆ ਉਹਨਾਂ ਨੂੰ।
ਕਿਉਂ? ਸ਼ਾਰਟਕਟ ਨਹੀਂ ਲਵਾਇਆ। ਸ਼ਾਰਟਕਟ ਜਾਊਂਗਾ ਤੇ ਇਹਨਾਂ ਨੇ ਬਣਨਾ ਨਹੀਂ ਹੈ। ਔਖੇ ਵਿੱਚੋਂ ਲਿਜਾਊਂਗਾ ਤੇ ਇਹਨਾਂ ਦੇ ਸੁਭਾਅ ਸਮਝ ਆਉਣਗੇ। ਕਠਿਨ ਪਰਿਸਥਿਤੀਆਂ, ਕਠਿਨ ਹਾਲਾਤ ਆਉਗੇ ਤੇ ਇਹਨਾਂ ਦਾ ਬੁੜਬੁੜਾਉਣਾ ਸਾਹਮਣੇ ਆਊਗਾ। ਇਹ ਚੀਜ਼ ਕੀ ਆ, ਕਿੰਨਾ ਕੁ ਮੇਰੇ ਤੇ ਈਮਾਨ, ਕਿੰਨਾ ਕੁ ਮੇਰੇ ਤੇ ਵਿਸ਼ਵਾਸ ਕਰਦੇ, ਕੀ ਆ, ਸਾਰਾ ਕੁਝ ਨਜ਼ਰ ਆ ਜਾਣਾ। ਇਸ ਲਈ ਪਰਮੇਸ਼ਰ ਨੇ 3 ਦਿਨ ਜਾਂ 21 ਦਿਨ ਦੇ ਸਫ਼ਰ ਨੂੰ ਕਿੰਨੇ ਦਿਨ ਦਾ ਕਰਤਾ ਭਲਾ? 40 ਸਾਲ। ਇਹਦੇ ਦਰਮਿਆਨ ਪਰਮੇਸ਼ਰ ਹਰ ਇੱਕ ਦੀ ਅਸਲੀਅਤ ਨੂੰ ਹਰ ਇੱਕ ਦੇ ਕੀ ਕਰ ਰਿਹਾ ਸੀ ਭਲਾ? ਸਾਹਮਣੇ ਕਰ ਰਿਹਾ ਸੀਗਾ। ਸੋ ਮੇਰੇ ਪਿਆਰੋ, ਇਸੇ ਪ੍ਰਕਾਰ ਸਾਡੇ ਅੱਗੇ ਵੀ ਪਰਮੇਸ਼ਰ ਕਿਉਂ ਸਾਨੂੰ ਅਲੱਗ-ਅਲੱਗ ਪਰਿਸਥਿਤੀਆਂ 'ਚ ਪਾ ਕੇ ਰੱਖ ਰਿਹਾ? ਅਲੱਗ-ਅਲੱਗ ਪਰਿਸਥਿਤੀਆਂ, ਅਲੱਗ-ਅਲੱਗ ਹਾਲਾਤਾਂ ਦੇ ਵਿੱਚ ਹੀ ਪਰਮੇਸ਼ਰ ਸਾਨੂੰ ਸਾਡਾ ਅਸਲ ਰੂਪ ਦਿਖਾਉਂਦਾ ਕਿ ਅਸੀਂ ਚੀਜ਼ ਕੀ ਹਾਂ। ਪਰ ਜੇ ਹਾਲਾਤ ਠੀਕ ਕਰਨੇ ਆ ਤੇ ਸ਼ਾਊਲ ਦੇ ਅੱਗੇ, ਦਾਊਦ ਦੇ ਅੱਗੇ ਵੀ ਆ ਗਿਆ ਮਾਹੌਲ, ਕਰ ਲਾ। ਪਰ ਜੇ ਅੱਜ ਹਾਲਾਤ ਠੀਕ ਕਰ ਲੈਂਦਾ ਨਾ, ਤੇ ਸ਼ਾਇਦ ਫਿਰ ਦਾਊਦ ਉਸ ਲੈਵਲ ਤੱਕ ਨਾ ਪਹੁੰਚਦਾ ਜਿਸ ਲੈਵਲ ਤੱਕ ਦਾਊਦ ਅਲੱਗ-ਅਲੱਗ ਪਰਿਸਥਿਤੀਆਂ ਚੋਂ ਨਿਕਲ ਕੇ ਕੀ ਹੋਇਆ ਭਲਾ? ਪਹੁੰਚਿਆ, ਕਿੰਨਾ ਕੁਝ ਸਿੱਖਿਆ। ਇਸ ਲਈ ਮੇਰੇ ਪਿਆਰੋ, ਸਾਡੇ ਅੱਗੇ ਵੀ ਮਾਹੌਲ ਆ, ਆਪਣੇ ਹਾਲਾਤ ਠੀਕ ਕਰ ਸਕਦੇ, ਆਪਣੀ ਸਮਝ ਨਾਲ ਚੱਲ ਸਕਦੇ, ਆਪਣੀ ਬੁੱਧ ਨਾਲ ਚੱਲ ਸਕਦੇ, ਆਪਣੀ ਸ਼ਕਤੀ, ਆਪਣੇ ਬਲ ਨਾਲ ਚੱਲੋ। ਕਹਿੰਦਾ, ਨਾ तो बल से, ਨਾ ਸ਼ਕਤੀ ਸੇ। ਕਿੱਦਾਂ ਭਲਾ? ਸਿਰਫ ਔਰ ਸਿਰਫ ਤੇਰੇ ਆਤਮਾ ਦੇ ਦੁਆਰਾ। ਕਰ ਲੈਣ, ਆਪਣੀ ਬੁੱਧ ਸਮਝ ਨਾਲ ਕਰ ਲੈਣਾ ਚਾਹੀਦਾ। ਤੇ ਫਿਰ ਕੀ ਹੋਣਾ? ਜਿਹਨੇ ਨਬੂਕਦਨੱਸਰ ਨੂੰ ਵੀ ਕੀ ਖਵਾਤਾ ਸੀ ਭਲਾ? ਘਾਹ। ਮਹਿਲ ਦੀ ਛੱਤ ਤੇ ਘੁੰਮਦਾ ਹੈ, ਕੀ ਕਹਿ ਰਿਹਾ ਭਲਾ? ਮੈਂ ਆਪਣੀ ਸ਼ਕਤੀ, ਆਪਣੇ ਬਲ ਨਾਲ ਕੀਤਾ ਆ। ਪਰਮੇਸ਼ਰ ਕਹਿੰਦਾ ਵੀ ਆ ਜਾਓ। 7 ਸਾਲ ਤੱਕ ਕੀ ਖਵਾਇਆ ਫਿਰ ਉਹਨੂੰ? ਘਾਹ ਖਵਾਇਆ। ਆਪਣੀ ਸ਼ਕਤੀ, ਆਪਣੀ ਬਲ ਨਾਲ ਕੁਝ ਕਰਨਾ ਹੈ ਤੇ ਕਰ ਲਓ, ਆਪਣੇ ਹਾਲਾਤਾਂ ਨੂੰ ਠੀਕ ਕਰ ਲਓ। ਫਿਰ ਮੈਂ ਇੱਕ ਵਾਰ ਆ ਗਿਆ, ਮੈਂ ਬਾਰ-ਬਾਰ ਰਿਪੀਟ ਕਰ ਕਰਕੇ ਹੌਲੀ ਹੌਲੀ ਕਿਉਂ ਜਾ ਰਿਹਾ? ਪਰਮੇਸ਼ਰ ਹਾਲਾਤਾਂ ਦੇ ਦੁਆਰਾ ਹੀ ਸਾਨੂੰ ਬਣਾਉਂਦਾ। ਅਗਰ ਸਾਡੇ ਜੀਵਨ 'ਚ ਹਾਲਾਤ ਨਾ ਆਉਣ, ਮਾਹੌਲ ਨਾ ਆਉਣ, ਪਰਿਸਥਿਤੀਆਂ ਆਉਣ, ਅਸੀਂ ਕਦੀ ਬਣ ਨਹੀਂ ਸਕਦੇ। ਸਾਨੂੰ ਸਾਡੀ ਅਸਲੀਅਤ ਕਦੀ ਪਤਾ ਲੱਗ ਨਹੀਂ ਸਕਦੀ ਅਸੀਂ ਕੀ ਹਾਂ। ਇਸ ਲਈ ਸ਼ਾਰਟਕਟ ਨਹੀਂ, ਉਹ ਸਾਡੇ ਜੀਵਨ 'ਚ ਸਾਨੂੰ ਅਲੱਗ-ਅਲੱਗ ਪਰਿਸਥਿਤੀਆਂ 'ਚੋਂ ਲੈ ਕੇ ਜਾਂਦਾ ਕਿ ਤੇਰਾ ਕੀ ਬਣਾਵੇ? ਤੇਰਾ ਸੁਭਾਅ ਬਣਾਵੇ। ਹਾਲੇਲੂਇਆ। ਇਹ ਹੈ ਸਾਡਾ ਪਰਮੇਸ਼ਰ। ਦਾਊਦ, ਕਰ ਲਾ ਜੋ ਕਰਨਾ, ਸ਼ਾਊਲ ਕੀ ਹੈ ਤੇਰੇ ਸਾਹਮਣੇ ਹੈ। ਇਸ ਲਈ ਮੇਰੇ ਪਿਆਰੋ, ਧਿਆਨ ਰੱਖਣਾ, ਸਾਡੇ ਸਾਹਮਣੇ ਵੀ ਪਰਮੇਸ਼ਰ ਮਾਹੌਲ ਲੈ ਕੇ ਆਉਂਦਾ, ਕਰ ਲਓ ਆਪਣੇ ਹਾਲਾਤ ਠੀਕ। ਆਪਣੇ ਬਲ ਦੇ ਨਾਲ ਅਸੀਂ ਕੁਝ ਨਹੀਂ ਕਰਨਾ।
ਜੋ ਕਰਨਾ ਕਿ ਕਿੱਦਾਂ ਕਰਨਾ ਭਲਾ? ਉਹਦੀ ਆਤਮਾ ਦੇ ਦੁਆਰਾ ਕਰਨਾ। ਇਸ ਕਰਕੇ ਪ੍ਰਭੂ ਮੌਕੇ ਦਿੰਦਾ ਆ। ਇੱਦਾਂ ਸਾਡੇ ਚੱਲਦੇ ਜੀਵਨ 'ਚ ਇੱਦਾਂ ਦੇ ਹਾਲਾਤ ਲਿਆ ਕੇ ਸਾਨੂੰ ਮੌਕੇ ਦਿੰਦਾ ਹੈ ਕਿ ਤੂੰ ਕਰ ਲੈ, ਆਪਣੇ ਬਲ ਨਾਲ ਵੀ ਕਰਕੇ ਦੇਖ ਲੈ। ਔਰ ਅਸੀਂ ਭੈਣ ਭਰਾਵਾਂ ਨੇ ਆਪਣੇ ਜੀਵਨ 'ਚ ਬੜੀ ਵਾਰ ਬੜਾ ਕੁਛ ਆਪਣੇ ਬਲ ਨਾਲ ਕਰਕੇ ਦੇਖਿਆ ਆ। ਔਰ ਹੱਥ ਕੀ ਲੱਗੀ? ਹੱਥ ਕੀ ਲੱਗੀ? ਨਿਰਾਸ਼ਾ ਲੱਗੀ। ਪਰਮੇਸ਼ਰ ਮੌਕੇ ਦਿੰਦਾ ਔਰ ਅਸੀਂ ਕੀਤੇ ਵੀ ਆ, ਅਸੀਂ ਮੌਕੇ ਦਾ ਫਾਇਦਾ ਉਠਾਇਆ ਵੀ ਆ। ਪਰਮੇਸ਼ਰ ਨੇ ਕਈ ਵਾਰ ਸਾਨੂੰ ਛੱਡਿਆ, ਚੱਲ ਜਾ, ਕਰ ਲਾ, ਰਾਂਝਾ ਰਾਜੀ ਕਰ ਲਾ। ਆਖਰ ਕੀ ਲੱਗਦਾ? ਸਮੇਂ ਬਰਬਾਦ, ਠੋਕਰ ਲੱਗਦੀ, ਨਿਰਾਸ਼ਾ ਹੱਥ ਆਉਂਦੀ। ਫੇਰ ਘੁੰਮ ਘੁਮਾ ਕੇ ਖੋਤੀ ਕਿੱਧਰ ਆਉਂਦੀ ਭਲਾ? ਬੋਹੜ ਦੇ ਥੱਲੇ ਆਉਂਦੀ। ਅੰਦਰ ਅੰਦਰ ਅਹਿਸਾਸ ਵੀ ਹੁੰਦਾ ਹੈ ਕਿ ਮੈਂ ਜੋ ਕਰ ਰਿਹਾ ਪਰਮੇਸ਼ਰ ਦੀ ਇੱਛਾ ਦੇ ਅਨੁਸਾਰ ਨਹੀਂ ਆ, ਪਰ ਫਿਰ ਵੀ ਕੀ ਆ? ਫਿਰ ਵੀ ਅਸੀਂ ਉਹ ਕਰਦੇ ਹਾਂ ਜਿਹਦੇ ਬਾਰੇ ਅਹਿਸਾਸ ਵੀ ਆ ਕਿ ਸਫਲ ਨਹੀਂ ਹੋਣਾ, ਜਿਹਦੇ ਬਾਰੇ ਅੰਦਰ ਹੀ ਅੰਦਰ ਇੱਕ ਕੀ ਆ, ਇੱਕ ਆਵਾਜ਼ ਵੀ ਆ, ਤੂੰ ਕਰ ਲਾ, ਹੋਣਾ ਨਹੀਂ ਆ, ਫਿਰ ਵੀ ਕਰਦੇ। ਪਰਮੇਸ਼ਰ ਇੱਦਾਂ ਦੇ ਹਾਲਾਤ ਲੈ ਕੇ ਆਉਂਦਾ, ਕਰ ਲਾ, ਕਰਦੇ ਵੀ ਆ, ਨਿਰਾਸ਼ਾ ਵੀ ਆਈ ਆ। ਔਰ ਧੰਨਵਾਦ ਆ ਖੁਦਾ ਸਾਨੂੰ ਫਿਰ ਵੀ ਕੀ ਦਿੰਦਾ? ਸਾਨੂੰ ਮੌਕਾ ਦਿੰਦਾ ਕਿ ਤੂੰ ਆ ਜਾ ਫਿਰ ਮੇਰੀ ਇੱਛਾ ਦੇ ਅਨੁਸਾਰ। ਇੱਕ ਵਾਰ ਮੈਂ ਤੈਨੂੰ ਫਿਰ ਮੌਕਾ ਦਿੰਦਾ, ਤੂੰ ਆਪਣੇ ਆਪ ਨੂੰ ਕੀ ਕਰ ਲਾ? ਆਪਣੇ ਆਪ ਨੂੰ ਜਾਂਚ ਲਾ, ਆਪਣੇ ਆਪ ਨੂੰ ਠੀਕ ਕਰ ਲਾ। ਇਸ ਲਈ ਮੇਰੇ ਪਿਆਰੋ, ਅਸੀਂ ਜੋ ਵੀ ਕਰਨਾ ਆਪਣੇ ਬਲ ਦੇ ਨਾਲ ਨਹੀਂ, ਸਗੋਂ ਪ੍ਰਭੂ ਦੇ ਸਮੇਂ ਦਾ ਇੰਤਜ਼ਾਰ ਕਰਨਾ। ਹਰ ਹਾਲਾਤ ਲਈ, ਹਰ ਚੀਜ਼ ਲਈ, ਹਰ ਸਮੇਂ ਲਈ ਕੀ ਕਰੋ ਭਲਾ? ਪ੍ਰਭੂ ਦੇ ਸਮੇਂ ਦਾ ਇੰਤਜ਼ਾਰ। ਹਰ ਕੰਮ ਲਈ ਵੇਟ ਕਰੋ। ਅਸੀਂ ਕਹਿੰਦੇ ਅੱਜ ਹੀ ਹੋਣਾ ਚਾਹੀਦਾ, ਉਹ ਕਹਿੰਦਾ ਅੱਜ ਨਹੀਂ, ਤੈਨੂੰ ਕੀ ਕਰਨਾ ਪਊਗਾ? ਤੈਨੂੰ ਇੰਤਜ਼ਾਰ ਕਰਨਾ ਪਊਗਾ। ਕਿਉਂ? ਕਿਉਂਕਿ ਤੂੰ ਸਧਾਰਨ ਨਹੀਂ ਆ। ਅਸੀਂ ਉਹਦੇ ਕੀ ਆ ਭਲਾ? ਉਹਦੇ ਧੀਆਂ ਪੁੱਤਰ ਆ। ਤੇ ਧੀਆਂ ਪੁੱਤਰ ਦੇ ਲੈਵਲ ਤੱਕ ਲਿਜਾਣਾ ਕਿੱਦਾਂ ਭਲਾ ਉਹਨੇ? ਆਸਾਨੀ ਨਾਲ ਨਹੀਂ। ਸਾਨੂੰ ਸਾਡੇ ਜੀਵਨ 'ਚ ਬੜੇ ਉਤਾਰ ਚੜ੍ਹਾਵਾਂ ਦੇ ਦੁਆਰਾ, ਪ੍ਰਭੂ ਦੇ ਸਮੇਂ ਦਾ ਇੰਤਜ਼ਾਰ। ਇਸ ਲਈ ਆਪਣੇ ਬਲ ਨਾਲ ਕੁਛ ਨਹੀਂ। ਦਾਊਦ ਵੀ ਆਪਣਾ ਹੱਥ ਨਹੀਂ ਵਧਾ ਰਿਹਾ। ਕਰਦਾ ਕੀ ਪਿਆ ਭਲਾ? ਬਸ ਕੱਪੜੇ ਦਾ ਟੁਕੜਾ ਹੀ ਕੱਟਿਆ ਤੇ ਉਹਦੇ ਲਈ ਵੀ ਕੀ ਕਰ ਰਿਹਾ ਭਲਾ? ਉਹ ਪਛਤਾ ਰਿਹਾ ਆ। ਨਾਲ ਦੇ ਕੀ ਕਹਿੰਦੇ ਭਲਾ? ਕਰ ਲਾ, ਅੱਜ ਤੇਰੇ ਕੋਲ ਕੀ ਆ ਭਲਾ? ਤੇਰੇ ਕੋਲ ਮੌਕਾ ਆ। ਸਾਨੂੰ ਵੀ ਸਾਡੇ ਬੜੇ ਭੈਣ ਭਰਾ, ਬੜੇ ਯਾਰ ਦੋਸਤ, ਬੜੇ ਰਿਸ਼ਤੇਦਾਰ, ਬੜੇ ਸਮਾਜ ਦੇ ਲੋਕ ਕਹਿਣਗੇ, ਬਸ ਕਰ, ਇੰਨੀ ਬੰਦਗੀ, ਇੰਨੀ ਬੰਦਗੀ ਠੀਕ ਨਹੀਂ ਹੁੰਦੀ। ਬਸ ਕਰ, ਇੰਨੀ ਪ੍ਰਾਰਥਨਾ ਕੀ ਨਹੀਂ ਹੁੰਦੀ ਭਲਾ? ਠੀਕ ਨਹੀਂ ਹੁੰਦੀ। ਬਸ ਕਰ, ਇੰਨਾ ਵੀ ਨਹੀਂ ਹੁੰਦਾ ਜਿੰਨਾ ਤੂੰ ਕਰਦਾ ਪਿਆ। ਚੱਲ ਥੋੜ੍ਹਾ ਜਿਹਾ ਇੰਨਾ ਕੁ ਕਰ ਲਾ, ਥੋੜ੍ਹਾ ਜਿਹਾ ਕਰ ਲਿਆ ਕਰ, ਕੁਛ ਨਹੀਂ ਹੁੰਦਾ। ਸੰਸਾਰ 'ਚ ਵੀ ਕੀ ਹੈ, ਥੋੜ੍ਹਾ ਜਿਹਾ ਰਚ ਲਿਆ ਕਰ, ਉਹ ਕੀ ਹੁੰਦਾ? ਬੜੇ ਦੁੱਖ ਦੀ ਗੱਲ ਆ, ਅਸੀਂ ਉਹਦੀਆਂ ਗੱਲਾਂ ਦੇ ਪਿੱਛੇ ਕੀ ਹੋ ਜਾਂਦੇ ਭਲਾ? ਲੱਗ ਜਾਂਦੇ।
ਇਸ ਲਈ ਧਿਆਨ ਰੱਖਣਾ, ਮੈਂ ਕਿੰਨਾ ਕੁ ਪ੍ਰਭੂ ਦੇ ਨਾਲ ਵਫਾਦਾਰ ਹਾਂ। ਦਾਊਦ ਨੇ, ਉਹਨਾਂ ਨੇ ਕਿਹਾ ਕਿ ਮੌਕਾ ਆ, ਗੱਲਾਂ 'ਚ ਚਲੋ ਗੱਲ ਸੁਣ ਕੇ ਆਇਆ, ਹੱਥ ਵਧਾਇਆ, ਕੱਪੜੇ ਦਾ ਟੁਕੜਾ ਹੀ ਕੱਟਿਆ, ਪਰ ਕੀ ਹੋਇਆ? ਉਹਦੇ ਲਈ ਵੀ ਪਛਤਾਵਾ ਆ ਗਿਆ। ਕਰ ਸਕਦਾ ਆ ਦਾਊਦ, ਪਰ ਨਹੀਂ ਕਰ ਰਿਹਾ। ਕਿਉਂ? ਮੌਕਾ ਆ, ਦਾਊਦ ਕਰ ਸਕਦਾ, ਮਾਰ ਦੇ, ਹੁਣ ਤਾਂ ਮੌਕਾ ਆ। ਸਕੂਨ ਮਿਲ ਜਾਣਾ ਸੀ ਉਦਣ ਤੋਂ ਹੀ। ਜਿਹੜਾ ਐਵੇਂ ਭਗੌੜਿਆਂ ਵਾਂਗੂ ਭੱਜਾ ਫਿਰਦਾ, ਕੀ ਹੋਣਾ ਸੀ ਭਲਾ? ਠੀਕ ਹੋ ਜਾਣਾ ਸੀ। ਪਰ ਫਿਰ ਵੀ ਕੀ ਆ? ਫਿਰ ਵੀ ਨਹੀਂ, ਆਪਣੇ ਬਲ ਦੇ ਨਾਲ ਨਹੀਂ, ਆਪਣਾ ਹਾਲਾਤ ਆਪ ਨਹੀਂ ਬਦਲਣਾ। ਕੀ ਆ ਭਲਾ? ਮੈਨੂੰ ਜੰਗਲਾਂ ਦੇ ਵਿੱਚ ਘੁੰਮਣਾ ਮਨਜ਼ੂਰ ਆ। ਦਾਊਦ ਦੀ ਸੋਚ, ਮੈਂ ਜੰਗਲਾਂ 'ਚ ਰਹਿ ਲੂੰਗਾ, ਜੰਗਲਾਂ 'ਚ ਦਰ ਦਰ ਕੀ ਹੈ ਭਲਾ ਫਿਰ ਲੂੰਗਾ, ਭਗੌੜਿਆਂ ਵਾਲਾ ਜੀਵਨ ਇੱਧਰ ਉੱਧਰ ਗੁਜ਼ਾਰ ਲੂੰਗਾ, ਪਰ ਮੈਂ ਪ੍ਰਭੂ ਦੇ ਸਮੇਂ ਦਾ ਕੀ ਕਰੂੰਗਾ? ਇੰਤਜ਼ਾਰ ਕਰੂੰਗਾ। ਇਹ ਦਾਊਦ ਦੀ ਸੋਚ ਆ। ਮੈਨੂੰ ਜੰਗਲਾਂ 'ਚ ਭੱਜਣਾ ਪੈ ਜਾਵੇ, ਕੋਈ ਗੱਲ ਨਹੀਂ, ਮੈਂ ਹੱਥ ਨਹੀਂ ਚਲਾਉਣਾ। ਪਿੱਛੇ ਸੋਚ ਕੀ ਆ? ਅਗਰ ਮੈਂ ਹੱਥ ਚਲਾ ਕੇ ਆਪ ਹੀ ਆਪਣਾ ਹਾਲਾਤ ਸਹੀ ਕਰ ਲਿਆ, ਤਾਂ ਫਿਰ ਮੈਂ ਇੰਨੀ ਦੇਰ ਤੋਂ ਚੱਲਦਾ ਆ ਰਿਹਾ, ਕਰਦਾ ਆ ਰਿਹਾ, ਕੀ ਦੇਖ ਰਿਹਾ? ਜਿਹਨੇ ਮੈਨੂੰ ਅੱਜ ਤੱਕ ਸੰਭਾਲਿਆ, ਉਹ ਮੈਨੂੰ ਅੱਗੇ ਵੀ ਕੀ ਕਰ ਸਕਦਾ? ਸੰਭਾਲ ਸਕਦਾ। ਤੇ ਆਪਣੇ ਜੀਵਨਾਂ 'ਚ ਝਾਤੀ ਮਾਰ ਲਓ, ਸਾਡੇ ਵਿੱਚ ਕੋਈ ਖੂਬੀ ਨਹੀਂ ਹੈ, ਕੋਈ ਲਿਆਕਤ ਨਹੀਂ ਹੈ, ਕੋਈ ਕੰਮ, ਕੋਈ ਗੱਲ ਸਾਡੀ ਐਸੀ ਨਹੀਂ ਹੈ ਕਿ ਅਸੀਂ ਜੀ ਸਕੀਏ, ਅਸੀਂ ਉਹਦੀ ਹਜ਼ੂਰੀ 'ਚ ਬੈਠ ਸਕੀਏ। ਇਹ ਉਹਦੀ ਕੀ ਹੈ ਭਲਾ? ਇਹ ਉਹਦੀ ਕਿਰਪਾ ਹੈ, ਉਹਦਾ ਪਿਆਰ ਹੈ ਕਿ ਅਸੀਂ ਉਹਦੀ ਕੀ ਹੈ ਭਲਾ? ਅਸੀਂ ਹਜ਼ੂਰੀ ਦੇ ਵਿੱਚ ਆ। ਜਿਹਨੇ ਅੱਜ ਤੱਕ ਸਾਨੂੰ ਸੰਭਾਲ ਲਿਆ, ਸਾਨੂੰ ਸਭ ਕੁਝ ਦਿੱਤਾ ਉਹਨੇ, ਸੋਚਾਂ ਤੋਂ ਕੀ ਦਿੱਤਾ ਭਲਾ? ਵੱਧ ਕੇ ਦਿੱਤਾ। ਮੈਂ ਫਿਰ ਆਪਣੇ ਬਲ ਦੇ ਨਾਲ ਹੋਰ ਕੀ ਕਰਨਾ ਚਾਹੁੰਦਾ? ਅੱਜ ਤੱਕ ਰੋਟੀ ਦਿੱਤੀ ਹੈ ਖਾਣ ਨੂੰ, ਪਾਉਣ ਨੂੰ ਕੱਪੜਾ ਦਿੱਤਾ, ਰਹਿਣ ਲਈ ਘਰ ਦੇ ਰਿਹਾ ਨਾ, ਦਿੰਦਾ ਪਿਆ ਨਾ, ਸੋਚਾਂ ਤੋਂ ਵੱਧ ਕੇ ਚਲਾ ਰਿਹਾ ਨਾ, ਭੁੱਖਾ ਤਾਂ ਨਹੀਂ ਨਾ ਮਾਰਦਾ ਸਾਨੂੰ। ਹੋਰ ਮੈਂ ਆਪਣੇ ਬਲ ਨਾਲ ਕੀ ਕਰਨਾ ਚਾਹੁੰਦਾ? ਦਾਊਦ, ਜਿਹਨੇ ਅੱਜ ਤੱਕ ਸੰਭਾਲ ਲਿਆ, ਮੈਂ ਅੱਜ ਸ਼ਾਉਲ ਨੂੰ ਮਾਰ ਕੇ ਕਿਹੜਾ ਹਾਲਾਤ ਸਹੀ ਕਰ ਲੈਣਾ ਵੀ ਅੱਗੇ? ਸ਼ਾਉਲ ਨੂੰ ਮਾਰ ਕੇ ਅੱਗੇ ਹੋ ਕੀ ਜਾਣਾ? ਜਿਹਨੇ ਸ਼ਾਉਲ ਨੂੰ ਜਿੰਦਾ ਰੱਖ ਕੇ ਮੈਨੂੰ ਚਲਾਇਆ ਨਾ, ਉਹ ਮੈਨੂੰ ਅੱਗੇ ਵੀ ਕੀ ਕਰ ਸਕਦਾ? ਅੱਗੇ ਵੀ ਚਲਾ ਸਕਦਾ। ਜਿਹਨੇ ਅੱਜ ਤੱਕ ਸ਼ਾਉਲ ਦਾ ਹੱਥ ਮੇਰੇ ਤੱਕ ਆਉਣ ਨਹੀਂ ਦਿੱਤਾ, ਉਹ ਮੈਨੂੰ ਅੱਗੇ ਵੀ ਕੀ ਕਰ ਸਕਦਾ? ਅੱਗੇ ਵੀ ਸੰਭਾਲ। ਮੈਂ ਨਹੀਂ ਹੱਥ ਚਲਾਉਣਾ, ਉਲਟਾ ਜੰਗਲਾਂ 'ਚ ਘੁੰਮ ਲੂੰਗਾ, ਕੋਈ ਗੱਲ ਨਹੀਂ, ਪ੍ਰਭੂ ਦੇ ਸਮੇਂ ਦਾ ਕੀ ਕਰ ਲੂੰਗਾ? ਇੰਤਜ਼ਾਰ ਕਰ ਲੂੰ, ਪਰ ਆਪ ਕੁਛ ਨਹੀਂ। ਦੂਸਰੇ ਦਾਊਦ ਨੂੰ ਕੀ ਕੁਛ ਕਹਿ ਰਹੇ ਭਲਾ? 7 ਤੱਕ ਹੋ ਗਿਆ ਵਚਨ, ਪੜ੍ਹੋ ਜਰਾ।
ਸੋ ਦਾਊਦ ਨੇ ਆਪਣੇ ਮਨੁੱਖਾਂ ਨੂੰ ਇਹ ਗੱਲਾਂ ਸੁਣਾ ਕੇ ਰੋਕਿਆ ਅਤੇ ਉਹਨਾਂ ਨੂੰ ਸ਼ਾਊਲ ਉੱਤੇ ਹੱਥ ਨਾ ਚਲਾਉਣ ਦਿੱਤਾ। ਹਾਂ। ਅਤੇ ਸ਼ਾਊਲ ਖੁੰਦਰ ਵਿੱਚੋਂ ਉੱਠ ਨਿਕਲ ਕੇ ਆਪਣੇ ਰਾਹ ਤੁਰਿਆ। ਹਾਂ। ਇਹਦੇ ਪਿੱਛੋਂ, 7 ਹੋ ਗਿਆ।
7 ਹੋ ਗਿਆ। ਹੁਣ ਸ਼ਾਉਲ ਉੱਥੋਂ ਕੀ ਹੈ ਭਲਾ? ਉੱਠ ਕੇ ਨਿਕਲ ਗਿਆ, ਮੌਕਾ ਸੀ।
ਠੀਕ ਆ, ਨਹੀਂ ਕੀਤਾ। ਸ਼ਾਉਲ ਉੱਠਿਆ ਔਰ ਕੀ ਆ? ਚਲਾ ਗਿਆ। ਮਤਲਬ ਦਾਊਦ ਦੇ ਸਾਹਮਣੇ ਇੱਕ ਐਸੀ ਪਰਿਸਥਿਤੀ, ਇੱਕ ਪ੍ਰੀਖਿਆ ਸੀ। ਹਾਲਾਤ ਸਹੀ ਕਰਨਾ, ਆ ਲੈ ਫੜ, ਸ਼ਾਉਲ ਆ ਗਿਆ, ਕਰ ਲਾ। ਦਾਊਦ ਨੇ ਫੈਸਲਾ ਕੀਤਾ, ਮੈਂ ਨਹੀਂ ਕਰਨਾ। ਸ਼ਾਉਲ ਉੱਠਿਆ, ਕੀ ਹੋ ਗਿਆ? ਚਲਾ ਗਿਆ। ਦਾਊਦ ਜਿੱਤ ਗਿਆ। ਨਾਲ ਦੇ ਕੀ ਕਹਿੰਦੇ ਹੋਣਗੇ ਭਲਾ? ਨਾਲ ਦੇ ਕਈ ਟਿੱਚਰ ਟਾਂਚ ਵੀ ਕਰਦੇ ਨੇ ਨਾ, ਕਈ ਮਜ਼ਾਕ ਮਜ਼ਾਕ 'ਚ ਚੁੰਡੀ ਵੱਢ ਵੱਢ ਕੇ ਇੱਕ ਦੂਸਰੇ ਨੂੰ ਕਹਿੰਦੇ ਹੋਣੇ, ਦਮ ਹੈ ਨਹੀਂ। ਕੀ ਨਹੀਂ ਹੈ ਭਲਾ? ਦਾਊਦ ਦੇ ਵਿੱਚ ਕੀ ਨਹੀਂ ਭਲਾ? ਦਮ ਹੈ ਨਹੀਂ। ਦਾਊਦ ਡਰ ਗਿਆ। ਅੱਜ ਸਾਨੂੰ ਵੀ ਕੀ ਹੈ ਭੈਣ ਭਰਾ, ਬੜਾ ਕੁਝ ਕਹਿੰਦੇ, ਬੜੀਆਂ ਗੱਲਾਂ ਕਰਦੇ ਹੋਣਗੇ, ਬੜੀਆਂ ਟਿੱਚਰਾਂ ਟਾਂਚਾਂ ਕਰਦੇ ਹੋਣਗੇ, ਬੜੀਆਂ ਚੁਗਲਬਾਜ਼ੀਆਂ ਵੱਜਦੀਆਂ ਹੋਣਗੀਆਂ, ਠੀਕ ਹੈ ਨਾ? ਦਾਊਦ ਨੂੰ ਵੀ ਇਦਾਂ ਕਹਿੰਦੇ ਹੋਣਗੇ ਕਿ ਸ਼ਾਇਦ ਇਹਦੇ ਵਿੱਚ ਕੀ ਨਹੀਂ ਹੈ ਭਲਾ? ਦਲੇਰੀ ਨਹੀਂ। ਇਹਦੇ ਕੋਲ ਮੌਕਾ ਸੀ, ਇਹ ਕਰ ਸਕਦਾ ਸੀ, ਪਰ ਇਹਨੇ ਕੀ ਨਹੀਂ ਕੀਤਾ ਭਲਾ? ਕੀਤਾ ਨਹੀਂ, ਮੌਕਾ ਗਵਾ ਲਿਆ। ਇਹ ਆਪ ਵੀ ਜੰਗਲਾਂ 'ਚ ਘੁੰਮਦਾ ਤੇ ਸਾਨੂੰ ਵੀ ਕੀ ਹੈ ਭਲਾ? ਸਾਨੂੰ ਵੀ ਜੰਗਲਾਂ 'ਚ ਘੁਮਾਉਂਦਾ। ਜਿਹਨੇ ਅੱਜ ਤੱਕ ਚਲਾਇਆ, ਉਹ ਅੱਗੇ ਵੀ ਕੀ ਹੈ? ਅੱਗੇ ਵੀ ਚਲਾਊ। ਗੱਲ ਫਿਰ ਨਿਚੋੜ ਮੁੱਕਦਾ ਕੇ ਕਿੱਧਰ ਭਲਾ? ਪ੍ਰਭੂ ਦੇ ਸਮੇਂ ਦਾ ਕੀ ਕਰਨਾ?